ਜਦੋਂ ਤੱਕ ਆਪਣੇ ਨਿਬੜ ਆਪਣਾ ਇਲੈਕਸ਼ਨਾਂ ਦੇ ਖਤਮ ਹੋ ਜਾਣਗੀਆਂ, ਤਾਂ ਆਪਾਂ ਜਦੋਂ ਆਪਣਾ ਇਹ ਸਾਰਾ ਕੁਝ ਆਪਣਾ ਪਾਵਰ ਹੱਥ ਦੇ ਵਿੱਚ ਆ ਜਾਊਗੀ, ਤਾਂ ਆਪਾਂ ਬਹੁਤ ਜਲਦੀ ਇੱਕ ਐਮਐਲਏ ਸਾਹਿਬ ਦਾ ਪ੍ਰੋਗਰਾਮ ਵੀ ਰੱਖਾਂਗੇ ਪਿੰਡ ਦੇ ਵਿੱਚ, ਤਾਂ ਜੋ ਉਹਨਾਂ ਨੂੰ ਨਿਗਾਹ ਦੇ ਵਿੱਚ ਹੀ ਲਿਆਇਆ ਜਾਵੇ ਤੇ ਪਿੰਡ ਦੀ ਗ੍ਰਾਮ ਸਭਾ ਬੁਲਾ ਕੇ ਕਿਸੇ ਤਰੀਕੇ ਨਾਲ ਆਪਾਂ ਮਤਾ ਪਾਵਾਂਗੇ, ਜਿਹਦੇ ਵਿੱਚ ਐਮਐਲਏ ਸਾਹਿਬ ਤੋਂ ਪੂਰਾ ਸਹਿਯੋਗ ਲਿੱਤਾ ਜਾਵੇ। ਜਿਵੇਂ ਕਿ ਦੇਖੋ, ਸੀਐਮ ਸਾਹਿਬ ਨੇ ਇੱਕ ਵਾਅਦਾ ਕੀਤਾ ਸੀਗਾ ਕਿ ਜਿੰਨੇ ਪਿੰਡਾਂ ਦੇ ਵਿੱਚ ਗ੍ਰਾਮ ਸਭਾ ਪੰਚਾਇਤਾਂ ਬਣਨਗੀਆਂ ਸਰਬਸੰਮਤੀ ਦੇ ਨਾਲ, ਤਾਂ ਉਹਨਾਂ ਨੂੰ 5 ਲੱਖ ਰੁਪਏ ਸਪੈਸ਼ਲ ਗ੍ਰਾਂਟ, ਤੇ ਜੋ ਵੀ ਪਿੰਡ ਮੰਗ ਕਰੇ, ਗ੍ਰਾਮ ਪੰਚਾਇਤ ਮੰਗ ਕਰੂਗੀ ਕਿ ਜਿਵੇਂ ਕਿਸੇ ਨੇ ਕੋਈ ਸਟੇਡੀਅਮ ਲੈਣਾ ਜਾਂ ਕਿਸੇ ਨੂੰ ਕੋਈ ਤਰ੍ਹਾਂ ਦੀ ਪ੍ਰੋਬਲਮ ਹੈ, ਤਾਂ ਸਾਡੇ ਪਿੰਡ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਕਿ ਗੰਦੇ ਪਾਣੀ ਦੀ, ਅਸੀਂ ਉਹ ਮੰਗ ਰੱਖਾਂਗੇ ਕਿ ਸਾਨੂੰ ਸੀਵਰੇਜ ਦਾ ਮੰਗ ਕੀਤੀ ਕਰਾਂਗੇ ਉਹਦੇ ਬਾਰੇ।
ਸਰਪੰਚ ਚੁਣੇ ਸਰਬਸੰਮਤੀ ਨਾਲ ਸੰਦੀਪ ਨੂੰ।
ਹਾਂਜੀ।
ਪਿੰਡ 'ਚ
ਇਹ ਤਾਂ ਪਾਣੀ ਦਾ ਜੀ ਸਾਡੇ ਜੀ, ਇਹ ਪਾਣੀ ਦਾ ਬਹੁਤ ਭਾਰੀ ਹੈ ਜੀ। ਹੈਂ ਜੀ, ਇੱਕ ਸਾਡਾ ਸਾਹਮਣੇ ਦੇਖ ਲਓ, ਸੜਕ ਰੋਕਤੀ, ਇਹ ਮਿੱਟੀ ਗੇਰਤੀ ਜੀ, ਹੁਣ ਤਾਜ਼ੀ ਹੈ ਜੀ, ਉਹ ਬਹੁਤ ਹੈ ਸਾਡੇ।
ਕਰਵਾਵਾਂਗੇ ਜੀ, ਬਿਲਕੁਲ ਨਾਲ ਲੱਗ ਕੇ ਕਰਵਾਵਾਂਗੇ ਸਰਪੰਚ ਕੇ। ਸਹਿਮਤੀ ਗੈਲ ਸਰਪੰਚ ਚੁਣੇ ਗਏ। ਜੋ ਵੀ ਪਿੰਡ ਦਾ ਵਿਕਾਸ ਹੋ ਗਿਆ, ਮੇਨ ਤਾਂ ਸੀਵਰੇਜ ਦਾ ਮੁੱਦਾ ਜੀ, ਸੀਵਰੇਜ ਦਾ ਵੀ ਨਾਲ ਲੱਗ ਕੇ ਕਰਵਾਵਾਂਗੇ ਯਾਰ, 2 ਮਹੀਨੇ ਵਿੱਚ ਕਰਾ ਦੇਂਗੇ। ਇੱਕ ਨਾਲੀ ਹੋ ਜਾਣੀ ਹੈ ਜੀ।
ਇਹ ਗੁਰੂ ਘਰ ਕੀ ਸਮੱਸਿਆ ਹੈ।
ਗੁਰੂ ਘਰ ਕੇ ਮੂਹਰੇ ਪਾਣੀ ਖੜ੍ਹਾ, ਉਹ ਵੀ ਨਾਲੀ ਹੋ ਜਾਣੀ ਹੈ ਜੀ। ਜਦੋਂ ਸੀਵਰੇਜ ਪੈ ਗਿਆ, ਪਾਣੀ ਦੀ ਸਾਰੀ ਸਮੱਸਿਆ ਹੱਲ ਹੋ ਜਾਣੀ ਹੈ ਜੀ। ਇਹ ਜੀ ਅਸੀਂ ਦੀ ਉਮੀਦਾਂ ਰੱਖਦੇ ਜੀ, ਤਾਂ ਇਸ ਕਰਕੇ ਨੌਜਵਾਨ ਸਰਪੰਚ ਚੁਣੇ, ਪੂਰੀਆਂ ਉਮੀਦਾਂ ਜੀ, ਕੰਮ ਕਰੇਗਾ ਜੀ, ਪੂਰੇ ਕਰੇਗਾ।
ਠੀਕ।